ਮੈਨੂੰ ਕੋਈ ਡਰ ਨਹੀਂ ਹੈ, ਕੰਟੈਂਪਟ ਮੇਰੇ ਕੋਲ ਹੋ ਜਾਏਗੀ, ਹੋ ਜਾਏਗੀ। ਮੇਰੇ ਕੋਲ ਦੋ ਆਰਡਰਾਂ ਦੀ ਕਾਪੀ ਹੈ, ਸਤਾਸੀ ਤੇ ਅਠਾਸੀ number. How can a judge pass a such order ਕਿ ਅ, ਬਾਜਵਾ ਡਿਵੈਲਪਰ ਨੂੰ ਕਹਿਤਾ ਜੀ ਕਿ ਕਦੀ ਵੀ ਕੋਈ ਦੇ ਖਿਲਾਫ ਕੰਪਲੇਂਟ ਆਏਗੀ, ਕੁਝ ਵੀ ਆਏਗੀ, ਤੇ ਜਿਹੜੀ ਪੁਲਿਸ ਹੈ ਉਹ ਡਿਸਾਈਡ ਕਰੇਗੀ ਕਿ whether it is a civil matter or criminal matter.
ਦੋ ਵਾਰ ਦਬਾਅ ਸਮਝੌਤਾ ਕਰਾਇਆ ਇਹਨਾਂ ਨੇ ਮੇਰੇ ਤੋਂ, ਦੋਵੇਂ ਵਾਰ ਬਾਜਵਾ ਸਮਝੌਤੇ ਤੋਂ ਮੁੱਕਰ ਗਿਆ।
ਐਨਆਈਏ ਦੇ ਇੱਕ ਸੌ ਅਠੱਤੀ ਦੇ ਐਨੇ ਕੇਸ ਪੈਂਡਿੰਗ ਪਏ ਮੁਹੱਲੇ 'ਚ, ਇਹਨੇ ਇਹਨੇ ਕਦੀ ਅਪੀਅਰੈਂਸ ਨਹੀਂ ਪਾਈ। ਭਰਾ ਜੀ, ਮੇਰਾ ਪੰਜਾਹ ਹਜ਼ਾਰ ਦਾ ਚੈੱਕ ਅਕਾਊਂਟ ਹੋ ਜਾਏ, ਮੈਨੂੰ ਸੰਮਨ ਆ ਜਾਏਗਾ ਔਰ ਮੈਂ ਨਹੀਂ ਜਾਣਦਾ, ਪੀਓ ਪ੍ਰੋਸੀਡਿੰਗ ਸ਼ੁਰੂ ਹੋ ਜਾਂਦੀ ਹੈ।
ਤੇ
ਫਿਰ ਨਵਾਂ ਡੀਜੀਪੀ ਵੀ ਆ ਗਿਆ, ਮੋਹਾਲੀ ਦਾ ਐਸਐਸਪੀ ਵੀ ਨਵਾਂ ਹੈ, ਹੁਣ ਕੋਈ ਤੁਹਾਨੂੰ ਉਮੀਦ ਲੱਗਦੀ ਹੈ ਕਿ ਤੁਹਾਨੂੰ?
ਜਿਹੜੀ ਚਾਹਲ ਨੂੰ ਦਿੱਤੀ ਜੀ ਇਸ ਐਪਲੀਕੇਸ਼ਨ, ਉਹਦੇ ਵਿੱਚ ਇਹਨਾਂ ਨੇ ਮਾਰਕ ਉਸ ਡੀਐਸਪੀਡੀ ਨੂੰ ਕਰੀ ਜੋ ਕਿ ਆਲਰੇਡੀ ਚਾਲੀ ਦਿਨ ਦੀ ਛੁੱਟੀ ਤੇ ਤੀ। ਉਹ ਇਨਕੁਆਰੀ ਕਿੱਥੇ ਹੋਣੀ ਤੀ ਜੀ?
ਇੱਕ ਜੱਜ ਜਿਹੜਾ ਡੈਜ਼ਿਗਨੇਟਡ ਜੱਜ ਹੈ, ਸਿਵਲ ਜੱਜ, it is a class one gazetted officer, ਉਹਦੀ ਇੱਕ ਸੌ ਚੌਂਹਠ ਦੇ ਬਿਆਨ ਹੁੰਦੇ ਆ ਜੀ। ਇਹ ਅਬੈਟਮੈਂਟ ਟੂ ਸੁਸਾਈਡ ਦਾ ਪਰਚਾ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ ਬਾਜਵਾ ਦੇ ਖਿਲਾਫ?
ਆਪ ਦੋਨੇ ਜਣੇ ਡੀਐਸਪੀ ਦੇ ਦੋਨੇ ਟਾਈਮ ਬੁਲਾਉਂਦਾ ਸੀ ਉਹ, ਦਸ ਕੁ ਵਜੇ ਵੀ ਜਾਂਦੇ ਤੇ ਸ਼ਾਮ ਨੂੰ ਚਾਰ ਵਜੇ ਵੀ ਬੁਲਾਉਂਦਾ ਸੀ, ਕਰਿਆ ਕੁਛ ਨਹੀਂ।
ਜਿਹੜੇ ਬਿਲਡਰ ਨੇ, ਤੁਸੀਂ ਕਹਿ ਰਹੇ ਹੋ ਕਿ ਬਿਲਡਰ ਨੇ ਜਿਹੜੇ ਪੁੱਡਾ ਅਧਿਕਾਰੀਆਂ ਨਾਲ ਦੀ ਮਿਲੀ ਭੁਗਤ ਨਾਲ ਠੱਗੀਆਂ ਠੋਰੀਆਂ ਕਰਦੇ ਆ।
ਜਿਹੜਾ ਈਡਬਲਯੂਐਸ ਕੋਟਾ ਇਹ ਖਾ ਗਿਆ ਔਰ ਇੱਕੋ ਪਲਾਟ ਇਹਨੇ ਚਾਰ ਚਾਰ ਜਗ੍ਹਾ ਜਨਰਲ ਕੈਟਾਗਰੀ ਕਰਕੇ ਵੇਚਤਾ।
ਖਰੜ ਅਤੇ ਮੋਹਾਲੀ ਦੇ ਇੱਕ ਵੱਡੇ ਬਿਲਡਰ ਨੇ ਇੱਕ ਵੱਡੀ ਧੋਖਾਧੜੀ ਕੀਤੀ। ਕੀ ਹੈ ਸਾਰਾ ਮਾਮਲਾ ਔਰ ਇਹ ਮਾਮਲੇ ਕਾਰਨ ਇੱਕ ਬੰਦਾ ਮੌਤ ਨੂੰ ਗਲੇ ਵੀ ਲਗਾ ਗਿਆ। ਅਸੀਂ ਪੁੱਛਦੇ ਹਾਂ ਰਵਿੰਦਰ ਸਿੰਘ ਤੋਂ, ਜਿਨ੍ਹਾਂ ਦੇ ਪਿਤਾ ਸੁਸਾਈਡ ਕਰ ਗਏ ਸਨ। ਰਵਿੰਦਰ ਸਿੰਘ ਜੀ, ਕੀ ਮਾਮਲਾ ਸੀ ਤੇ ਪਿਤਾ ਜੀ ਦਾ ਕੀ ਨਾਂ ਸੀ ਤੁਹਾਡਾ?
ਮੇਰੇ ਪਿਤਾ ਜੀ ਦਾ ਨਾਮ ਕਰਮ ਸਿੰਘ ਸੀ। ਇਹਨੇ ਦਸ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਖਰੜ ਕੋਰਟ ਸੁਸਾਈਡ ਕੀਤੀ। ਮਾਮਲਾ ਸੀਗਾ ਇਸ ਤੋਂ ਗ੍ਰੇਡਰ ਦੀ ਪੇਮੈਂਟ ਲੈਣੀ ਸੀਗੀ, ਨਾ ਤਾਂ ਪੇਮੈਂਟ ਦੇ ਰਿਹਾ ਸੀ ਨਾ ਮਸ਼ੀਨ ਦੇ ਰਿਹਾ ਸੀ। ਇਸ ਚੱਕਰ 'ਚ ਇਹ ਸਾਰਾ ਕੰਮ ਹੋਇਆ।
ਤੇ ਟੋਟਲ ਟੋਟਲ ਕਿੰਨੇ ਪੈਸੇ ਸੀ ਤੇ ਤੁਸੀਂ ਉਹਨਾਂ ਦੇ ਪਹਿਲਾਂ ਕੰਮ ਵੀ ਕਰਦੇ ਰਹੇ ਸੀ, ਕਿਸਾਨ ਸੀ ਤੁਹਾਡੀ, ਤੁਹਾਨੂੰ ਇੱਕ ਵਿਸ਼ਵਾਸ ਸੀ, ਵਿਸ਼ਵਾਸ ਤੋੜਿਆ।
ਰੋ- ਸਾਰਾ ਰੋਡਾਂ ਦਾ ਕੰਮ ਕਰਦੇ ਰਹੇ, ਬਿਲਡਿੰਗਾਂ ਦਾ ਕੰਮ ਵੀ ਕੀਤਾ ਇਹਦੇ ਕੋਲ, ਸਪਲਾਈ ਜਾਂਦੀ ਸੀਗੀ ਇਹਦੇ ਕੋਲ, ਇਹਦਾ ਸਾਰਾ ਕੰਮ ਦੇਖਦੇ ਰਹੇ ਅਸੀਂ। ਹਾਂਜੀ, ਇਹਨੇ ਧੋਖਾ ਕਰਿਆ ਸਾਡੇ ਨਾਲ।
ਤੇ ਤੁਹਾਡੇ ਫਾਦਰ ਨੂੰ ਕਿਉਂ ਐਡਾ ਕਦਮ ਚੁੱਕਣਾ ਪਿਆ ਕਿ ਉਹਨਾਂ ਨੂੰ ਸੁਸਾਈਡ ਕਰਨਾ ਪਿਆ?
ਇਸ ਨੇ ਡੀਐਸਪੀ ਮਰਾੜ ਨਾਲ ਮਿਲ- ਮਿਲ ਕੇ ਇਹ ਸਾਰਾ ਕੰਮ ਕਰਿਆ ਇਹਨੇ ਆਪ, ਉਸ ਚੱਕਰ 'ਚ ਹੋਇਆ ਸਾਰਾ ਕੰਮ ਇਹ।
ਤੇ ਤੁਹਾਨੂੰ ਪਤਾ ਸੀ, ਉਹਨਾਂ ਨੇ, ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਸੀ ਕਿ ਮੈਂ ਇੰਨਾ ਔ- ਕਦਮ ਪੁੱਠਾ ਚੱਕ ਲਾਂਗਾ?
ਨਹੀਂ, ਮੈਨੂੰ ਨਹੀਂ ਦੱਸਿਆ।
ਹਾਂਜੀ, ਤੇ ਕੋਈ ਜਿਹੜਾ ਸੁਸਾਈਡ ਲਿਖਿਆ ਉਹ 'ਚ ਕੀ ਕੀ ਗੱਲਾਂ ਨੇ, ਉਹ ਡਿਟੇਲ ਦੱਸੋ।
ਸੁਸਾਈਡ 'ਚ ਇਹ ਲਿਖਿਆ ਹੋਇਆ ਜੀ ਇਹਨਾਂ ਨੇ ਸਾਰਾ, ਸਾਰੇ ਬੰਦੇ ਦੇ ਨਾਂ ਇਹਨਾਂ ਦੇ, ਇਹਦੇ ਵਿੱਚ ਸਾਰਾ ਲਿਖਿਆ ਹੋਇਆ ਉਹਨਾਂ ਨੇ ਵੀ ਮੈਂ ਇੱਦਾਂ ਇੱਦਾਂ ਪੇਮੈਂਟ ਲੈਣੀ ਸੀਗੀ ਬਾਜਵੇ ਤੋਂ ਤੇ ਬਾਜਵਾ ਮੈਨੂੰ ਜਲੀਲ ਕਰਿਆ ਬਾਜਵੇ ਨੇ ਬੁਲਾ ਕੇ। ਇਹਨੇ ਬਾ- ਬਾਜਵੇ ਨੇ, ਮਾਂ ਨੇ ਇੱਕ ਇਹਦੇ ਨਾਲ ਹੋਰ ਕੰਮ ਕਰਦੇ ਠੇਕੇਦਾਰ, ਉਹ ਤੋਂ ਨਜਾਇਜ਼ ਕੇਸ ਪਵਾਇਆ ਉਹਨਾਂ ਤੇ ਵੀ ਮੈਂ ਪੈਸੇ ਲੈਣੇ ਇਹਨਾਂ ਤੋਂ।
ਅੱਛਾ,
ਉਹ ਸ- ਜਿਹੜਾ ਸੰਮਣ ਆਇਆ ਸੀਗਾ, ਸੰਮਣ ਦੀ ਬੈਕ ਸਾਈਡ ਵੀ ਲਿਖਿਆ ਉਹਨਾਂ ਨੇ ਸੁਸਾਈਡ ਨੋਟ, ਸਾਰਾ ਲਿਖ ਕੇ ਗਏ ਹੋਏ ਉਹ। ਇਹ ਉਹਦੀ ਸੁਸਾਈਡ ਨੋਟ ਦੀ ਕਾਪੀ ਹੈ।
ਤੇ ਕੀ ਕੀ ਲਿਖਿਆ, ਪੂਰੀ ਗੱਲ ਦੱਸੋ।
ਇਹ ਸੁਸਾਈਡ ਨੋਟ 'ਚ ਇਹੀ ਲਿਖਿਆ ਹੋਇਆ ਇਹਨਾਂ ਨੇ ਵੀ ਮੈਂ ਬਾਜਵੇ ਤੇ ਇੰਨੀ ਵਾਰ ਗਿਆ, ਇਹਦੇ ਕੋਲ ਡੀਐਸਪੀ ਮਰਾੜ ਕੋਲ ਗਿਆ, ਇਹਨਾਂ ਨੇ ਮੇਰੇ ਨਾਲ ਕੋਈ ਨਹੀਂ ਕੀਤਾ ਤੇ ਲਾਸਟ 'ਚ ਡੀਐਸਪੀ ਕਹਿੰਦਾ ਵੀ ਤੇਰਾ ਕੰਮ ਟੁੱਟ ਗਿਆ, ਵੀ ਤੂੰ ਦੋ ਲੱਖ ਰੁਪਏ ਲੈ ਕੇ ਸਮਝੌਤਾ ਕਰ ਲੈ, ਜਦੋਂ ਕਿ ਅਸੀਂ ਅੱਸੀ ਲੱਖ ਰੁਪਏ ਤੋਂ ਤੇ ਪਲੱਸ ਮਸ਼ੀਨ ਤੀ ਸਾਡੀ, ਉਹ ਲੈਣੇ ਸੀਗੇ।
ਟੋਟਲ ਕਿੰਨੇ ਪੈਸੇ ਬਣੇ?
ਟੋਟਲ ਅੱਸੀ ਲੱਖ ਕੈਸ਼ ਸੀਗਾ ਤੇ ਪੈਂਤੀ ਲੱਖ ਦੀ ਮਸ਼ੀਨ ਸੀਗੀ।
ਅੱਛਾ, ਜਿਹੜਾ ਤੁਸੀਂ ਐਫ ਆਈ ਆਰ ਦਰਜ ਕਰਾਈ ਹੋਣੀ, ਪਰਚਾ ਤਾਂ ਦਰਜ ਹੋ ਗਿਆ ਹੋਣਾ। ਤੁਸੀਂ ਕਹਿ ਰਹੇ ਹੋ ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ, ਪਰ ਤੁਸੀਂ ਫਿਰ ਸਮਝੌਤਾ ਇਹ ਦੋ ਤਿੰਨ ਵਾਰ ਕੀਤੇ ਆ, ਉਹ ਕੀ ਸਮਝੌਤੇ ਸੀ ਤੇ ਕਿਹੜੀਆਂ ਗੱਲਾਂ ਨੂੰ ਲੈ ਕੇ ਸਮਝੌਤਾ ਹੋਇਆ ਸੀ?
ਹਾਂਜੀ। ਨਹੀਂ, ਸਮਝੌਤਾ ਇਹ ਹੋਇਆ ਸੀਗਾ ਕਿ ਤਾਂ ਡੀਐਸਪੀ ਮਰਾੜ ਨੇ ਛੋਟੇ ਬ੍ਰਦਰ ਨੂੰ ਬਿਠਾ ਲਿਆ ਸੀਗਾ ਉੱਥੇ ਤੀਸਰੇ ਦਿਨ, ਤੇ ਇਹ ਕਹਿੰਦਾ ਵੀ ਜਾਂ ਤਾਂ ਸਮਝੌਤਾ ਕਰ ਲਓ, ਨਹੀਂ ਮੈਂ ਇਹਦੇ ਤੇ ਕੇਸ ਪਾਉਂਗਾ।
ਅੱਛਾ, ਦਬਾਅ 'ਚ।
ਦਬਾਅ 'ਚ ਦੋ ਵਾਰ ਦਬਾਅ 'ਚ ਸਮਝੌਤਾ ਕਰਾਇਆ ਇਹਨਾਂ ਨੇ ਮੇਰੇ ਤੋਂ, ਦੋਵੇਂ ਵਾਰ ਬਾਜਵਾ ਸਮਝੌਤੇ ਤੋਂ ਮੁੱਕਰ ਗਿਆ।
ਤੇ ਤੁਸੀਂ ਕਹਿ ਰਹੇ ਹੋ ਵੀ ਕੁਝ ਚੈੱਕ ਵੀ ਦਿੱਤੇ ਸੀ?
ਹਾਂਜੀ, ਚੈੱਕ ਦਿੱਤੇ ਸੀਗੇ।
ਚੈੱਕ ਤੁਸੀਂ ਬੈਂਕ ਚ ਲਾਏ ਹੋਣੇ, ਉਹ ਮਤਲਬ ਬਾਉਂਸ ਹੋ ਗਏ ਚੈੱਕ।
ਹਾਂਜੀ, ਉਹ ਬਾਉਂਸ ਹੋ ਗਏ।
ਕਿੰਨੇ ਪੈਸੇ ਦਾ ਸਮਝੌਤਾ ਹੋਇਆ ਸੀ ਤੇ ਕਿੰਨੇ ਚੈੱਕ ਬਾਉਂਸ ਹੋਏ?
ਇਹਦੇ ਕੋਲ ਤੇ ਦੋ ਦੋ ਚੈੱਕ ਬਾਉਂਸ ਹੋ ਗਏ, ਚਾਰ ਚੈੱਕ ਇਹਨੇ ਵਾਪਸ ਲੈ ਲਏ ਸੀਗੇ ਮੇਰੇ ਤੋਂ ਵੀ ਮੈਂ ਦੁਬਾਰਾ ਕੱਟ ਕੇ ਦਿੰਦਾ ਨਵੇਂ, ਉਹ ਵੀ ਵਾਪਸ ਨਹੀਂ ਕਰੇ ਮੈਨੂੰ ਇਹਨੇ। ਮੇਰੇ ਕੋਲ ਟੋਟਲ ਪੰਦਰਾਂ ਲੱਖ ਦੇ ਕਰੀਬ ਕਰੀਬ ਇਹਦੇ ਕੋਲ ਆਇਆ ਤੇ ਬਾਕੀ ਪੇਮੈਂਟ ਇਹਦੇ ਕੋਲ ਸਾਰੀ ਪੈਂਡਿੰਗ ਪਈ ਹੈ।
ਅੱਛਾ ਜੀ, ਹੁਣ ਕਿੱਥੇ ਹੈ ਮਾਮਲਾ, ਕਿੱਥੇ ਪਹੁੰਚਿਆ ਹੈ?
ਹਾਂਜੀ।
ਤੁਸੀਂ ਇਨਸਾਫ ਲਈ ਕਿੱਥੇ ਕਿੱਥੇ ਪਹੁੰਚ ਰਹੇ ਹੋ ਤੇ ਕਿੰਨੇ ਕੁ ਗੇੜੇ ਪੁਲਿਸ ਕੋਲ ਲਾਏ ਹੋਣੇ, ਅਫਸਰਾਂ ਨੂੰ ਮਿਲੇ ਹੋਣਗੇ?
ਪੁਲਿਸ ਕੋਲ ਦਾ ਕੋਈ ਅੰਦਾਜ਼ਾ ਨਹੀਂ ਕਿੰਨੇ ਗੇੜੇ ਲਾ ਲਏ ਅਸੀਂ। ਪਹਿਲਾਂ ਭੁੱਲਰ ਸਾਹਿਬ ਨੂੰ ਮਿਲੇ ਕਈ ਵਾਰ, ਉਹਨਾਂ ਨੇ ਕੁਝ ਨਹੀਂ ਕਰਿਆ। ਉਹ ਕਹਿੰਦੇ ਐਸ I T ਬਣਾਤੀ, ਐਸ I T 'ਚ ਇੰਚਾਰਜ ਵਿਜੇ ਲਾਤੇ ਆ, ਜੋ ਕਿ ਪਹਿਲਾਂ ਹੀ ਇਸ ਕੇਸ ਵਿੱਚ ਸ਼ਾਮਲ ਸੀ। ਉਹਨੇ ਕਰਨਾ ਕੀਤੀ, ਉਹਨੇ ਉਹਦੇ ਬਾਜਵੇ ਦੀ ਉਹ ਕਰਨੀ ਸੀ। ਤੇ
ਹੁਣ ਹੁਣ ਫਿਰ ਨਵਾਂ ਡੀਜੀਪੀ ਵੀ ਆ ਗਿਆ, ਮੋਹਾਲੀ ਦਾ ਐਸਐਸਪੀ ਵੀ ਨਵਾਂ ਹੈ, ਹੁਣ ਕੋਈ ਤੁਹਾਨੂੰ ਉਮੀਦ ਲੱਗਦੀ ਹੈ ਕਿ ਤੁਹਾਨੂੰ ਇਨਸਾਫ ਮਿਲੇਗਾ?
ਨਹੀਂ ਕੋਈ ਉਮੀ- ਨਹੀਂ, ਕੋਈ ਉਮੀਦ ਨਹੀਂ। ਹੁਣ ਵੀ ਜਿੱਦਾਂ ਦਾ ਐਸ ਐਸ ਪੀ ਨਵਾਂ ਆਇਆ, ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੋਈ ਚਾਹਲ ਸਾਹਿਬ ਨੂੰ ਪਹਿਲਾਂ, ਜਿਹੜੀ ਚਾਹਲ ਨੂੰ ਦਿੱਤੀ ਜੀ ਐਸ ਐਪਲੀਕੇਸ਼ਨ, ਉਹਦੇ ਵਿੱਚ ਇਹਨਾਂ ਨੇ ਮਾਰਕ ਉਸ ਐਸ ਡੀਐਸਪੀਡੀ ਨੂੰ ਕਰੀ ਜੋ ਕਿ ਆਲਰੇਡੀ ਚਾਲੀ ਦਿਨ ਦੀ ਛੁੱਟੀ ਤੇ ਸੀ। ਉਹ ਇਨਕੁਆਰੀ ਕਿੱਥੇ ਹੋਣੀ ਤੀ ਜੀ? ਤੇ ਨਵਾਂ ਡੀਐਸਪੀ ਡੀ ਜਿਹੜਾ ਆਇਆ ਧਾਰੀਵਾਲ, ਇਹਨੇ ਇੱਕ ਦਿਨ ਬੁਲਾਇਆ, ਉਹ ਦਿਨ ਇਹਨੇ ਬਿਆਨ ਲਏ, ਉਹਦੇ ਬਾਅਦ ਮੁੜ ਕੇ ਕਾਰਵਾਈ ਇਹਨੇ ਵੀ ਕੋਈ ਨਹੀਂ ਕਰੀ।
ਤੇ ਦੁਬਾਰੇ ਕੋਈ ਸਮਝੌਤੇ ਦੀ ਗੱਲ ਚੱਲੀ ਹੋਵੇ ਜਾਂ ਹੁਣ ਤੁਸੀਂ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਦੇ ਗਏ ਹੋਵੋਗੇ, ਗੱਲ ਅੱਗੇ ਕਿੱਥੇ ਪਹੁੰਚੀ ਇਨਸਾਫ ਲਈ?
ਨਹੀਂ, ਕੋਰਟ 'ਚ ਹੈ ਸਾਡਾ ਕੇਸ ਖਰੜ।
ਅੱਛਾ ਜੀ, ਹੁਣ ਇਸਤਗਾਸਾ ਪਾਇਆ?
ਹਾਂਜੀ। ਨਹੀਂ, ਇਹਨਾਂ ਨੇ ਕੈਂਸਲੇਸ਼ਨ ਪੇਸ਼ ਕਰੀ ਤੀ ਤੇ ਅਸੀਂ ਪ੍ਰੋਟੈਸਟ ਪਟੀਸ਼ਨ ਪਾਈ ਤੀ, ਤੇ ਉਹਦੇ 'ਚ ਵੀ ਛੇ ਮਹੀਨੇ ਹੋ ਗਏ ਰਿਪੋਰਟ ਮੰਗ ਰਹੇ ਕੋਰਟ ਵਾਲੇ।
ਠੀਕ ਹੈ।
ਕੋਰਟ ਨੂੰ ਵੀ ਇਹ ਕੁਛ ਨਹੀਂ ਜਾਣਦੇ ਪੁਲਿਸ ਵਾਲੇ, ਅੱਜ ਤੱਕ ਕੋਰਟ 'ਚ ਪੇਸ਼ ਹੀ ਨਹੀਂ ਹੋਇਆ ਕੋਈ ਪੁਲਿਸ ਵਾਲਾ।
ਹੁਣ ਮਾਤਾ ਜੀ, ਤੁਸੀਂ ਦੱਸੋ ਕਿ ਤੁਹਾਡੇ ਜਿਹੜੇ ਪਿਤਾ, ਤੁਹਾਡੇ ਪਤੀਆਂ ਦੀ ਡੈਥ ਹੋਈ ਤੇ ਤੁਹਾਨੂੰ ਕਦੋਂ ਪਤਾ ਲੱਗਿਆ, ਕੀ ਭਾਣਾ ਵਾਪਰਿਆ?
ਮੈਨੂੰ ਤਾਂ ਮੁੰਡੇ ਦੇ ਕੋਲੋਂ ਫੋਨ ਆਇਆ ਵੀ ਦਵਾਈ ਖਾ ਲਈ ਗਿਆਰਾਂ ਕੁ ਵਜੇ।
ਅੱਛਾ ਜੀ, ਉਹ ਪਹਿਲਾਂ ਕੋਈ ਚਿੰਤਾ 'ਚ ਰਹਿੰਦੇ ਸੀ, ਕਿਵੇਂ ਦਾ ਸੀ ਮਾਹੌਲ?
ਤਾਂ ਜੇ ਕੋਈ ਚਿੰਤਾ ਚੁੰਤਾ ਕੋਈ ਨਹੀਂ ਸੀਗੀ, ਹੁਣ ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ।
ਅੱਛਾ ਜੀ,
ਵੀ ਕੀ ਗੱਲ ਆ ਕੀ ਕੀ ਨਹੀਂ। ਊਂ ਜਾਂਦੇ ਹੁੰਦੇ ਰੋਜ਼ ਤੀ, ਛੋਟਾ ਮੁੰਡਾ ਆਪ ਦੋਨੇ ਜਣੇ ਡੀਐਸਪੀ ਦੇ ਦੋਨੇ ਟਾਈਮ ਬੁਲਾਉਂਦਾ ਸੀ ਉਹ। ਦਸ ਕੁ ਵਜੇ ਵੀ ਜਾਂਦੇ ਤੇ ਸ਼ਾਮ ਨੂੰ ਚਾਰ ਵਜੇ ਵੀ ਬੁਲਾਉਂਦਾ ਸੀ। ਕਰਿਆ ਕੁਛ ਨਹੀਂ ਗਾ।
ਉਹਨਾਂ ਨੇ, ਤੁਹਾਡੇ ਪਤੀ ਨੇ ਕੇਸ ਕੂਸ ਪਾਇਆ ਸੀ ਪੈਸੇ ਲੈਣ ਦਾ ਪਹਿਲਾਂ?
ਕੇਸ ਨਹੀਂ ਸੀ ਪਾਇਆ, ਬਸ ਇੱਥੇ ਹੀ ਜਾਂਦੇ ਸੀਗੇ, ਐਪਲੀਕੇਸ਼ਨ ਦਿੱਤੀ ਹੋਈ ਸੀਗੀ। ਹਾਂਜੀ।
ਹੁਣ ਗੱਲ ਕਰਦੇ ਹਾਂ ਅਸੀਂ ਆਰਟੀਆਈ ਕਾਰਕੁਨ ਤੇ ਇਹਨਾਂ ਦੇ ਕਾਨੂੰਨੀ ਪੱਖ ਤੋਂ ਜੋ ਇਹਨਾਂ ਦੀ ਹੈਲਪ ਕਰ ਰਹੇ ਨੇ ਪ੍ਰਦੀਪ ਸ਼ਰਮਾ ਜੀ। ਸ਼ਰਮਾ ਜੀ, ਦੱਸੋ, ਤੁਸੀਂ ਇਸ ਕੇਸ ਨਾਲ ਜੁੜੇ ਹੋਏ ਹੋ, ਜਿਹੜੇ ਬਿਲਡਰ ਨੇ, ਤੁਸੀਂ ਕਹਿ ਰਹੇ ਹੋ ਕਿ ਬਿਲਡਰ ਨੇ ਜਿਹੜੇ ਪੁੱਡਾ ਅਧਿਕਾਰੀਆਂ ਨਾਲ ਦੀ ਮਿਲੀ ਭੁਗਤ ਨਾਲ ਠੱਗੀਆਂ ਠੋਰੀਆਂ ਕਰਦੇ ਆ, ਲੋਕਾਂ ਤੋਂ ਕਰੋੜਾਂ ਰੁਪਏ ਕਮਾਉਂਦੇ, ਕੀ ਸਾਰਾ ਮਾਮਲਾ? ਪਹਿਲਾਂ ਇਹ ਦੱਸੋ ਕਿ ਮਿਲੀ ਭੁਗਤ ਕਿਸ ਤਰ੍ਹਾਂ ਦੀ ਹੁੰਦੀ ਆ ਤੇ ਜ਼ਮੀਨਾਂ ਕਿਵੇਂ ਹੜੱਪੀਆਂ ਇਹਨਾਂ ਨੇ?
ਦੇਖੋ ਜੀ, ਮੈਂ ਤੁਹਾਨੂੰ ਅ, ਜਿੰਨੇ ਵੀ ਲੋਕ ਇਨਵੈਸਟਰ ਹੈ, ਜਿੰਨੇ ਵੀ ਅ, ਪੰਜਾਬ 'ਚ ਬਿਲਡਰ ਹੈ, ਇਹਨਾਂ ਦੀ ਮੋਡਸ ਕੀ ਹੈ? ਇਹ ਪਹਿਲੇ ਸਟਾਰਟਿੰਗ ਕੀ ਕਰਦੇ ਸੀਗੇ? ਪਹਿਲੇ ਰੂਲ ਹੁੰਦਾ ਸੀ ਕਿ ਤਹਿਸੀਲਦਾਰ ਦੀ ਚਿੱਠੀ ਦੇ ਉੱਤੇ ਕਿ ਜੀ ਇਹ ਸੀਟੀਪੀ ਨੂੰ ਜਾਂਦੀ ਸੀ ਕਿ ਵੀ ਇਹਦੇ ਕੋਲ ਪੱਚੀ ਏਕੜ ਜਾਂ ਸੌ ਏਕੜ ਜ਼ਮੀਨ ਹੈ, ਉਹਦੇ ਬੇਸ ਤੇ ਪ੍ਰੋਜੈਕਟ ਅਪਰੂਵ ਕਰ ਦਿੰਦੇ ਸੀ। ਬਾਅਦ ਚ ਰਜਿਸਟਰੀਆਂ ਮੁੱਕਰ ਗਈਆਂ, ਉਹ ਕਦੀ ਨਹੀਂ ਆਉਂਦਾ ਸੀ। ਠੀਕ ਹੈ। ਹੁਣ ਮੈਗਾ ਹਾਊਸਿੰਗ ਪ੍ਰੋਜੈਕਟ ਦੇ ਵਿੱਚ ਕੀ ਪ੍ਰੋਬਲਮ ਹੈ? ਇਹਦੇ 'ਚ ਕੋਈ ਵੀ ਮੈਗਾ ਹਾਊਸਿੰਗ ਪ੍ਰੋਜੈਕਟ, ਜਿਵੇਂ ਇਹ ਬਾਜਵਾ ਡਿਵੈਲਪਰ ਦਾ ਪ੍ਰੋਜੈਕਟ ਹੈ ਜੀ, ਠੀਕ ਹੈ, ਇਹ ਇਹਦੀ ਮੈਗਾ ਹਾਊਸਿੰਗ ਰਿਪੋਰਟ ਨੌਂ ਤਿੰਨ ਨੌਂ ਛੇ ਤਿੰਨ ਜ਼ੀਰੋ ਸੀਟੀਪੀ ਇਕੱਤੀ ਦੋ ਦੋ ਹਜ਼ਾਰ ਨੌਂ ਨੂੰ ਇਹ ਮੈਗਾ ਹਾਊਸਿੰਗ ਪ੍ਰੋਜੈਕਟ ਦਾ ਪਾਸ ਹੋਇਆ ਜੀ। ਇਹ ਪੂਰਾ ਮੈਪ ਮੈਂ ਕਢਾਇਆ ਹੈ, ਠੀਕ ਹੈ ਜੀ। ਹੁਣ ਇਹਦੇ 'ਚ ਤੁਸੀਂ ਦੇਖੋ ਕਿ ਇਹਨਾਂ ਨੇ ਧਾਂਦਲੀ ਕੀ ਕੀਤੀ ਹੈ। ਇਹਦੇ ਵਿੱਚ ਹਾਈ ਗ੍ਰਿਡ ਵਾਇਰ ਜਾ ਰਹੀ ਹੈ ਇਲੈਕਟ੍ਰਿਸਿਟੀ ਦੀ, ਮੇਰੇ ਖਿਆਲ ਤਕਰੀਬਨ ਸਾਢੇ ਛੇ ਸੌ ਸਾਢੇ ਛੇ ਸੌ ਕੇਵੀ ਦੀ ਲਾਈਨ ਜਾ ਰਹੀ ਹੈ, ਠੀਕ ਹੈ, ਇੱਥੋਂ ਜਾ ਰਹੀ ਹੈ ਸਾਈਡ ਤੋਂ। ਹੁਣ ਮੈਨੂੰ ਇਹ ਦੱਸੋ ਕਿ ਹਾਈ ਟੈਂਸ਼ਨ ਵਾਇਰ ਦੇ ਸਾਈਡ ਤੇ ਤੁਸੀਂ ਚਾਲੀ ਫੁੱਟ ਦਾ ਬਫਰ ਜ਼ੋਨ ਹੁੰਦਾ, ਤੁਸੀਂ ਮਕਾਨ ਕਿਵੇਂ ਬਣਾ ਸਕਦੇ ਹੋ? ਔਰ ਇਹਦੇ ਥੱਲੇ ਗ੍ਰੀਨ ਜ਼ੋਨ ਹੁੰਦਾ ਹੈ, ਇਹਨੇ ਉੱਥੇ ਰੋਡ ਬਣਾਤੀ। ਇਹਦੇ ਵਿੱਚ ਬਹੁਤ ਜ਼ਿਆਦਾ ਮਿਲੀ ਭੁਗਤ ਹੈ ਜੀ। ਇਹਦੇ 'ਚ ਪਹਿਲੇ ਹਰਨੇਕ ਸਿੰਘ ਢਿੱਲੋਂ ਸੀਗਾ, ਉਹ ਸੀਟੀਪੀ ਸੀਗਾ, ਹੁਣ ਉਹ ਰਿਟਾਇਰ ਹੋ ਗਿਆ, ਉਹਦੇ ਖਿਲਾਫ ਮੈਂ ਐਕਸ਼ਨ ਲਿੱਤਾ ਹੈ। ਇਹਦੇ 'ਚ ਇੱਕ ਮੀਤਿੰਦਰ ਮਾਨ ਹੈ, ਉਹਦੇ ਖਿਲਾਫ ਵੀ ਮੈਂ ਐਕਸ਼ਨ ਲਿੱਤਾ। ਮੀਤਿੰਦਰ ਮਾਨ ਜਿਹੜਾ ਹੁਣ ਅੱਜ ਕੱਲ੍ਹ ਲਾਇਸੈਂਸ ਬ੍ਰਾਂਚ ਹੈ, ਉਹ ਪੰਜ ਕੰਪਨੀਆਂ ਦਾ ਮੈਨੇਜਿੰਗ ਡਾਇਰੈਕਟਰ ਨਿਕਲਿਆ। ਮੈਂ ਆਪਣੇ ਰਸੂਖ ਦੇ ਨਾਲ ਐਸਆਈਟੀ ਬਣਾਈ ਵਿਨੀ ਮਹਾਜਨ ਨੂੰ ਕਹਿ ਕੇ, ਭੁਪਿੰਦਰ ਸਿੰਘ ਜੀ ਐਡੀਸ਼ਨਲ ਸੈਕਟਰੀ, ਉਹਨਾਂ ਕੋਲ ਇਹ ਪ੍ਰੋਬ ਚੱਲ ਰਹੀ ਹੈ। ਬਾਜਵਾ ਡਿਵੈਲਪਰ ਦੀ ਕੀ ਹੈ ਜੀ? ਪੰਜ ਪਰਸੈਂਟ ਇਹ ਜਿਹੜਾ ਈਡਬਲਯੂਐਸ ਕੋਟਾ ਇਹ ਖਾ ਗਿਆ ਔਰ ਇੱਕੋ ਪਲਾਟ ਇਹਨੇ ਚਾਰ ਚਾਰ ਜਗ੍ਹਾ ਜਨਰਲ ਕੈਟਾਗਰੀ ਕਰਕੇ ਵੇਚਤਾ। ਠੀਕ ਹੈ ਜੀ। ਹੁਣ ਜਿਹੜੇ ਇਹਨਾਂ ਦੇ ਆ ਜਿਹੜੇ ਸਰਪੰਚ ਹੈ, ਕ- ਮਤਲਬ ਕਮ ਜਿਹੜੇ ਜਿਨ੍ਹਾਂ ਦੀ ਮਤਲਬ ਡੈਥ ਹੋਈ ਹੈ, ਇਹ ਮੇਰੇ ਦੋਸਤ ਸੀ ਜਿਨ੍ਹਾਂ ਦੀ ਜਿਸ ਦਿਨ ਇਹਨਾਂ ਦੀ ਡੈਥ ਹੋਈ, ਮੈਨੂੰ ਇਹਨਾਂ ਦਾ ਫੋਨ ਆਇਆ ਕਿ ਸ਼ਰਮਾ ਜੀ, ਤੁਸੀਂ ਕਿੱਥੇ ਹੋ? ਮੈਂ ਕਿਹਾ ਵੀ ਮੈਂ ਤਾਂ ਡਰਾਈਵ ਕਰ ਰਿਹਾ, ਮੈਂ ਪੰਚਕੂਲੇ ਜਾ ਰਿਹਾ। ਤੇ ਕਹਿੰਦੇ ਚਲੋ ਅਗਰ ਜੀਵਨ ਰਿਹਾ ਤਾਂ ਮਿਲਦੇ ਆ। ਮੈਂ ਕਿਹਾ ਕੀ ਗੱਲ ਹੋ ਗਈ ਤੁਹਾਨੂੰ? ਕਹਿੰਦੇ ਬਸ ਮੈਂ ਚੱਲਿਆ ਜੀ। ਮੈਂ ਕਿਹਾ ਕਿੱਥੇ ਚੱਲੇ ਹੋ? ਮੈਂ ਸੋਚਿਆ ਜਿਵੇਂ ਬੰਦਾ ਕੋਈ ਜਾ ਕੇ ਕੋਈ ਮ, ਗ- ਦਰਬਾਰ ਸਾਹਿਬ ਜਾ ਰਿਹਾ ਜਾਂ ਕੋਈ ਮੱਥਾ ਮੋਟਾ। ਮੈਂ ਕਿਹਾ, ਮੈਂ ਆਸ ਕੇ ਮੈਂ ਕਿਹਾ ਕਿੱਥੇ ਚੱਲੇ ਹੋ ਤੁਸੀਂ? ਕਹਿੰਦੇ ਬਸ ਉੱਥੇ ਜਾ ਰਹੇ ਹਾਂ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਕਿਹਾ ਯਾਰ, ਇਹ ਕੀ ਗੱਲਾਂ ਕਰੀ ਜਾਂਦੇ ਤੁਸੀਂ, ਰੁਕੋ ਉੱਥੇ। ਮੈਂ ਇਨ ਦਾ ਮੀਨ ਟਾਈਮ ਆਇਆ ਤੇ ਆ ਕੇ ਦੇਖਿਆ ਤੇ ਖਰੜ ਕੋਰਟ ਦੇ ਵਿੱਚੋਂ ਹੀ ਵਾਸ ਨੋ ਮੋਰ। ਔਰ ਮੈਂ ਜਿਹੜੇ ਆਪਣੇ ਹਾਈ ਕੋਰਟ ਦੇ ਚੀਫ ਜਸਟਿਸ ਹੈ ਕ੍ਰਿਸ਼ਨ ਮੁਰਾਰੀ ਜੀ, ਤੁਸੀਂ ਇੱਕ ਬੜੇ ਨੋਬਲ ਚੀਫ ਜਸਟਿਸ ਹੋ, ਮੇਰੀ ਹੱਥ ਜੋੜ ਕੇ ਰਿਕੁਐਸਟ ਹੈ, ਤੁਹਾਡੇ ਹਾਈ ਕੋਰਟ ਦੇ ਜਸਟਿਸ ਕੁਲਦੀਪ ਸਿੰਘ ਜੀ ਹੈ ਜਿਹੜੇ ਅੱਜਕੱਲ੍ਹ ਰਾਜੀਵ ਸ਼ਰਮਾ ਬੈਂਚ ਨਾਲ ਬੈਠੇ ਹੈ, ਮੈਨੂੰ ਕੋਈ ਡਰ ਨਹੀਂ ਹੈ, ਕੰਟੈਂਪਟ ਮੇਰੇ ਕੋਲ ਹੋ ਜਾਏਗੀ, ਹੋ ਜਾਏਗੀ। ਮੇਰੇ ਕੋਲ ਦੋ ਆਰਡਰਾਂ ਦੀ ਕਾਪੀ ਹੈ, ਸਤਾਸੀ ਤੇ ਅਠਾਸੀ number. How can a judge pass a such order ਕਿ ਬਾਜਵਾ ਡਿਵੈਲਪਰ ਨੂੰ ਕਹਿਤਾ ਜੀ ਕਿ ਕਦੀ ਵੀ ਕੋਈ ਦੇ ਖਿਲਾਫ ਕੰਪਲੇਂਟ ਆਏਗੀ, ਕੁਝ ਵੀ ਆਏਗੀ, ਤੇ ਜਿਹੜੀ ਪੁਲਿਸ ਹੈ ਉਹ ਡਿਸਾਈਡ ਕਰੇਗੀ ਕਿ whether it is a civil matter or criminal matter. ਦੱਸੋ ਕੋਈ ਤਰੀਕਾ ਯਾਰ? ਇੱਕ ਤੁਸੀਂ ਹਾਈ ਕੋਰਟ ਦੇ ਜਸਟਿਸ ਹੋਗੇ।
ਨਹੀਂ, ਇਹਨੂੰ ਜੇ ਛੋਟੇ ਜੱਜ ਦੇ ਜੇ ਕੋਈ ਫੈਸਲਾ ਦਿੱਤਾ ਲੋਕਲ ਕੋਰਟ ਨੇ, ਉਹਨੂੰ ਉੱਪਰਲੀ ਕੋਰਟ 'ਚ ਚੈ- ਨਹੀਂ ਚੈਲੰਜ ਕਰਨਾ ਉੱਪਰਲੀ ਕੋਰਟ ਦੇ ਵਿੱਚ ਤੁਸੀਂ ਕਰੋਗੇ?
ਹਾਂਜੀ, ਇਹ ਹਾਈ ਕੋਰਟ ਦੇ ਨਹੀਂ ਜੀ, ਦੇਖੋ ਜੀ, ਸਿੰਗਲ ਬੈਂਚ ਦਾ ਸੁਣੋ, ਦੇਖੋ ਮੈਂ ਤਾਂ ਮੈਨੂੰ ਕੋਈ ਡਰ ਨਹੀਂ ਹੈ। ਮੈਂ ਪ੍ਰੋਪਰ ਕੰਪਲੇਂਟ ਕੀਤੀ ਹੈ ਜਸਟਿਸ ਕੁਲਦੀਪ ਸਿੰਘ ਦੀ, ਚੀਫ ਜਸਟਿਸ ਨੂੰ। ਨਾਲੇ ਮੈਂ ਡਿਟੇਲ ਮੰਗੀ ਹੈ ਕਿ ਇਹਦੇ ਖਿਲਾਫ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਐਨ ਆਈ ਏ ਦੇ ਇੱਕ ਸੌ ਅਠੱਤੀ ਦੇ ਇੰਨੇ ਕੇਸ ਪੈਂਡਿੰਗ ਪਏ ਮੁਹੱਲੇ 'ਚ, ਇਹਨੇ ਇਹਨੇ ਕਦੀ ਅਪੀਅਰੈਂਸ ਨਹੀਂ ਪਾਈ। ਭਰਾ ਜੀ, ਮੇਰਾ ਪੰਜਾਹ ਹਜ਼ਾਰ ਦਾ ਚੈੱਕ ਅਕਾਊਂਟ ਹੋ ਜਾਏ, ਮੈਨੂੰ ਸੰਮਨ ਆ ਜਾਏਗਾ ਔਰ ਮੈਂ ਨਹੀਂ ਜਾਣਦਾ, ਪੀਓ ਪ੍ਰੋਸੀਡਿੰਗ ਸ਼ੁਰੂ ਹੋ ਜਾਂਦੀ ਹੈ। ਤੁਸੀਂ ਮੈਨੂੰ ਦੱਸੋ, ਇਹ ਬੰਦਾ ਇੰਨਾ ਕ੍ਰਿਮੀਨਲ ਹੈ, ਕਿੰਨੀਆਂ ਐਫ ਆਈ ਆਰ ਹੋਈਆਂ? ਇਹ ਜਿਨ੍ਹਾਂ ਦਾ ਨਾਮ ਲੈ ਰਿਹਾ, ਮੈਨੂੰ ਉਹਨਾਂ ਦਾ ਅ, ਪਤਾ ਹੈ, ਮਰਾੜ ਸਾਹਿਬ ਜਿਹੜੇ ਸੀਗੇ ਇੱਥੇ, ਉਹਨਾਂ ਨੇ ਵੀ ਬੜੀ ਧਾਂਦਲੀਆਂ ਮਚਾਈਆਂ। ਹੁਣ ਇੱਕ ਉਹ ਵੀਪੀ ਸਿੰਘ ਸੀਗੇ, ਉਹਨਾਂ ਦੀ ਡਾਟਰ ਦੇ ਵਿੱਚ ਇਹਨੇ ਕਾਫੀ ਗੰਦਾ ਰੋਲ ਪਲੇ ਕੀਤਾ ਔਰ ਰੋਲ ਪਲੇ ਕਰਨ ਦੇ ਨਾਲ ਅ,
ਨਹੀਂ, ਜਿਹੜਾ ਕਰਮ ਸਿੰਘ ਨੇ ਸੁਸਾਈਡ ਕੀਤਾ, ਉਹਨਾਂ ਨੇ ਜੋ ਆਪਣਾ ਖੁਦਕਸ਼ੀ ਨੋਟ ਹੁੰਦਾ ਉਹਦੇ ਵਿੱਚ ਕੀ ਲਿਖਿਆ, ਇਹ ਦੱਸੋ।
ਹਾਂਜੀ, ਉਹਦੇ 'ਚ ਲਿਖਿਆ ਜੀ ਕਿ ਵੀ ਇਹਨੇ ਮੇਰੇ ਪੈਸੇ ਦੇਣੇ ਸੀ, ਹਰ ਵਾਰੀ ਮੈਨੂੰ ਇਹ ਲਾਰੇ ਮਾਰਦਾ ਸੀਗਾ, ਲਾਰੇ ਮਾਰਦਾ ਸੀ ਔਰ ਕ- ਧਮਕਾਉਂਦਾ ਸੀਗਾ, ਕਦੀ ਕਰਦਾ ਸੀ। ਔਰ ਖਰੜ ਕੋਰਟ ਦੇ ਵਿੱਚ ਜੱਜ ਸੀਗੇ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਉਹਨਾਂ ਦੇ ਹੈ ਹਰਸਿਮਰਤ ਸਿੰਘ ਸਿਵਲ ਜੱਜ ਸੀ, ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਿਹਾ ਜੀ ਆਹ ਲਓ ਫੜੋ ਸੁਸਾਈਡ ਨੋਟ, ਮੈਂ ਚੱਲਿਆ ਦੁਨੀਆ ਚੋਂ। ਇੱਕ ਜੱਜ ਜਿਹੜਾ ਡੈਜ਼ਿਗਨੇਟਡ ਜੱਜ ਹੈ, ਸਿਵਲ ਜੱਜ, it is a class one gazetted officer, ਉਹਦੀ ਇੱਕ ਸੌ ਚੌਂਹਠ ਦੇ ਬਿਆਨ ਹੁੰਦੇ ਆ ਜੀ। ਇਹ ਅਬੈਟਮੈਂਟ ਟੂ ਸੁਸਾਈਡ ਦਾ ਪਰਚਾ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ ਬਾਜਵਾ ਦੇ ਖਿਲਾਫ? ਉਸ ਤੋਂ ਬਾਅਦ ਇਹ ਸਾਡੇ ਸਰਵਸ਼੍ਰੀ ਮਰਾੜ ਸਾਹਿਬ ਆ ਗਏ, ਇਹਨਾਂ ਨੇ ਆ ਮੇਰੇ ਦੋਸਤ ਦੇ ਬੱਚਿਆਂ ਨੂੰ ਧਮਕਾਇਆ ਦੂੰਗਾ ਕਰ ਰਿਹਾ। ਹੁਣ ਇਹਨਾਂ ਨੇ ਅੱਠ ਸੈਕਟਰ 'ਚ ਮੈਨੂੰ ਕੱਲ੍ਹ ਪਤਾ ਲੱਗਿਆ ਕਿ ਵੀ ਅੱਠ ਸੈਕਟਰ ਇੱਕ ਮੇਰੇ ਓਲਡ ਆਂਟੀ ਸੀ, ਉਹਦਾ ਘਰ ਇਹਨਾਂ ਨੇ ਦੱਬਿਆ ਹੋਇਆ ਹੈ। ਔਰ ਹੈ ਤਾਂ ਇਹ ਮੇਰੇ ਐਕਚੁਅਲੀ ਕੋਈ ਫੈਮਿਲੀ ਫਰੈਂਡ ਹੈ, ਉਹਨਾਂ ਦਾ ਇਹ ਮਾਮਾ ਲੱਗਦਾ ਹੈ, ਮੇਰੇ ਵੀ ਉਹਨਾਂ ਨਾਲ ਬੜੇ ਪੁਰਾਣੇ ਰਿਲੇਸ਼ਨ ਹੈ। ਸ਼ਾਇਦ ਮਰਾੜ ਸਾਹਿਬ ਨੂੰ ਮੇਰੇ ਬਾਰੇ ਪਤਾ ਲੱਗ ਹੀ ਗਿਆ ਹੋਣਾ। ਪਰ ਮਰਾੜ ਸਾਹਿਬ, ਤੁਸੀਂ ਗਲਤ ਕੰਮ ਕੀਤਾ ਬਹੁਤ ਜ਼ਿਆਦਾ।
ਨਹੀਂ, ਤੁਸੀਂ ਇਹ ਤੁਹਾਡੀ ਸਾਰੀ ਗੱਲ ਤੋਂ, ਇਹ ਸੁਸਾਈਡ ਦੇ ਮਾਮਲੇ ਤੋਂ ਇਹ ਗੱਲ ਆਉਂਦੀ ਹੈ ਕਿ ਪੁਲਿਸ ਮਿ- ਦੀ ਮਿਲੀ ਭੁਗਤ ਹੈ ਔਰ ਜਿਹੜੇ ਵੱਡੇ ਬਿਲਡਰਾਂ ਖਿਲਾਫ ਕਾਰਵਾਈ ਨਹੀਂ ਕਰਦੇ।
ਇੱਕ ਦੇਖੋ ਜੀ, ਮੈਂ ਮੈਂ ਦੱਸਦਾ, ਦੇਖੋ ਹੁਣ ਜਿਵੇਂ ਹਾਈ ਕੋਰਟਸ ਦੇ ਆਪਣੇ ਜਸਟਿਸ ਕੁਲਦੀਪ ਸਿੰਘ ਨੇ ਇੱਕ ਆਰਡਰ ਪਾਸ ਕਰਤਾ ਕਿ ਵੀ ਪੁਲਿਸ will decide ਕਿ whether it is a criminal offence or civil nature.
ਇਹਨਾਂ ਦੇ ਕੇਸ ਦੇ ਵਿੱਚ ਤੁਸੀਂ ਮੈਨੂੰ ਮੈਨੂੰ ਹਾਈ ਕੋਰਟ ਦਾ ਡਬਲ ਬੈਂਚ ਮੈਨੂੰ ਸੰਮਨ ਕਰ ਦੇ, I am ready to file affidavit before honourable judge ਕਿ ਇੱਕ ਬੰਦਾ ਜਿਹਦੇ ਫਾਦਰ ਨੇ ਅਬੈਟਮੈਂਟ ਟੂ ਸੁਸਾਈਡ ਦਾ ਪਰਚਾ ਬੰਦਾ ਸੀ, ਜਿਹਨੇ ਜੱਜ ਦੇ ਸਾਹਮਣੇ ਸੁਸਾਈਡ ਕਰ ਲਿਆ, ਉਹਦੇ ਖਿਲਾਫ ਐਕਸ਼ਨ ਨਹੀਂ ਹੋਇਆ, ਤੇ ਜਸਟਿਸ ਕੁਲਦੀਪ ਸਿੰਘ ਦੀ ਜੱਜਮੈਂਟ ਨੂੰ ਇਹ ਲੋਕਲ ਪੁਲਿਸ ਕਿਵੇਂ ਅ, ਲਾਗੂ ਕਰ ਦੇਗੀ? ਦੱਸੋ ਮੈਨੂੰ, ਕਿਹੜਾ ਕਾਨੂੰਨ ਹੈ?
ਤੇ ਹੁਣ ਤੁਸੀਂ ਅਗਲੀ ਪੈਰਵਾਈ ਕੀ ਕਰੋਗੇ ਤਾਂ ਕਿ ਜਿਹੜਾ ਇਨਸਾਫ ਮਿਲ ਸਕੇ ਪਰਿਵਾਰ ਨੂੰ?
ਦੇਖੋ ਜੀ, ਮੈਂ ਮੈਂ ਚੀਫ ਜਸਟਿਸ ਸਾਹਿਬ ਨੂੰ ਅ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਾਜਵਾ ਡਿਵੈਲਪਰ ਦੇ ਖਿਲਾਫ ਜਿੰਨੇ ਵੀ ਇੱਕ ਸੌ ਅਠੱਤੀ ਦੇ ਚੈੱਕ ਕੇਸਿਸ ਹੈ, ਉਹਦੇ ਤੇ ਇੱਕ ਐਸਆਈਟੀ ਬਣਾਈ ਜਾਏ, ਐਸਆਈਟੀ ਬਣਾਈ ਜਾਏ ਔਰ ਨੀਚੇ ਦੇ ਜਿੰਨੇ ਵੀ ਜੱਜਸ ਹੈ ਮੋਹਾਲੀ ਕੋਰਟ ਦੇ, ਸਾਰਿਆਂ ਨੂੰ ਸੰਮਨ ਕਰਕੇ ਪੁੱਛਿਆ ਜਾਏ ਕਿ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਜਿੰਨੇ ਵੀ ਕੇਸਿਸ ਹੈਗੇ ਆ ਇੱਕ ਸੌ ਅਠੱਤੀ ਦੇ, ਅੱਜ ਤੱਕ ਇਹਨੂੰ ਕਿਉਂ ਨਹੀਂ ਸੰਮਨ ਹੋਈ ਔਰ ਇਹਨੇ ਕਦੀ ਕੋਰਟ 'ਚ ਅਪੀਅਰੈਂਸ ਨਹੀਂ ਪਾਈ।
ਸ਼ਰਮਾ ਜੀ, ਇਹਦੇ ਲਈ ਇਹਦੇ ਲਈ ਉੱਪਰਲੀ ਅਥਾਰਟੀ ਕੋਲ ਜਾਣਾ ਹੁੰਦਾ, ਡੀਜੀਪੀ ਵੀ ਹੈ।
ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਹਾਂਜੀ,
ਇੱਕ ਗੱਲ ਤਾਂ ਸੁਣੋ, ਮਨੁੱਖੀ ਅਧਿਕਾਰ ਕਮਿਸ਼ਨ ਹੈ, ਉੱਪਰਲੀਆਂ ਕੋਰਟਾਂ ਨੇ, ਕਾਨੂੰਨੀ ਪੈਰਵਾਈ ਕੀ ਕਰੋਗੇ?
ਨਹੀਂ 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 ਨਹੀਂ, ਦੇਖੋ, ਹਿਊਮਨ ਰਾਈਟਸ ਦਾ ਹੁੰਦਾ ਜੀ, ਜਦੋਂ some acts are involving violence against ਤੁਹਾਡੀ ਸਿਵਲ ਲਿਬਰਟੀਜ਼ ਦੇ, ਇਹ ਬੇਸਿਕਲੀ ਇਹ ਕ੍ਰਿਮੀਨਲ ਆਫੈਂਸ ਹੈ। ਕ੍ਰਿਮੀਨਲ ਆਫੈਂਸ ਦੇ ਵਿੱਚ ਜਿਹੜੀ ਹੈ ਲੋਕਲ ਪੁਲਿਸ ਇਹਦੇ ਨਾਲ ਹੈਂਡ ਗਲਵ ਹੈ। ਨਹੀਂ ਤਾਂ ਗੱਲ ਸੁਣੋ, ਇਸ ਬੰਦੇ ਦੀ ਕੋਈ ਬੈਕਗ੍ਰਾਉਂਡ ਨਹੀਂ ਹੈ, ਕੋਈ ਇਹਦਾ ਵਜੂਦ ਨਹੀਂ ਹੈ, ਇਹ ਕਿਸੇ ਨੂੰ ਵੀ ਧਮਕਾਉਂਦਾ ਹੈ। ਇਹਦਾ ਪਹਿਲੇ ਕੋਸ਼ਿਸ਼ ਹੁੰਦੀ ਹੈ ਕਿ ਪੈਸੇ ਦਿਓ ਤੇ ਕੰਮ ਕਰੋ, ਠੀਕ ਹੈ। ਹੁਣ ਗਮਾਡਾ ਦੇ ਜਿੰਨੇ ਵੀ ਅਫਸਰ ਹੈ, ਸਾਰਿਆਂ ਨੂੰ ਮੇਰੇ ਬਾਰੇ ਪਤਾ ਹੈ, ਐਵਰੀਬਾਡੀ ਨੋਜ਼। ਇਸ ਤੋਂ ਪਹਿਲੇ ਜਿਹੜੇ ਸਿਨਹਾ ਸਾਹਿਬ ਆਏ ਸੀਗੇ, ਇਹ ਐ ਜਾਂਦਾ ਸੀ ਜਿਵੇਂ ਜਿਵੇਂ ਪਿਕਚਰਾਂ 'ਚ ਹੈ ਨਾ, ਐ ਦਰਵਾਜ਼ਾ ਖੋਲਦਾ ਸੀ ਸੀਏ ਦੇ ਕਮਰੇ 'ਚ ਸਿਨਹਾ ਸਾਹਿਬ ਦੇ, ਜਿਹੜੇ ਅੱਜਕੱਲ ਫਾਈਨੈਂਸ ਸੈਕਟਰੀ, ਪਤਾ ਨਹੀਂ ਫਾਈਨੈਂਸ ਸੈਕਟਰੀ ਚੰਡੀਗੜ੍ਹ, ਐ ਜਾਂਦਾ ਸੀ ਜਿਵੇਂ ਸਾਲਾ ਕੋਈ ਵੀਆਈਪੀ ਹੁੰਦਾ। ਕਮਾਲ ਦੀ ਗੱਲ ਹੈ ਯਾਰ, ਇੱਕ ਐਡਾ ਵੱਡਾ ਗੁਨਾਹਗਾਰ ਤੁਸੀਂ ਇੱਕ ਸੀਏ ਦੇ ਕਮਰੇ 'ਚ ਬਿਨਾਂ ਪਰਚੀ ਦੇ ਮੈਂ ਜਾਂਦਾ ਸੀ, ਮੈਨੂੰ ਕਹਿੰਦੇ ਜੀ ਜੀ ਵੇਟ ਕਰੋ ਤੁਸੀਂ। ਹੂੰ ਔਰ ਇਹ ਐਡਾ ਵੱਡਾ ਬਲੰਡਰ ਹੈ। ਇਹਦੇ 'ਚ ਦੇਖੋ, ਕਾਮਨ ਵਿਲੇਜ ਲੈਂਡ ਜਿਹੜੀ ਹੈ, ਜਸਟਿਸ ਕੁਲਦੀਪ ਸਿੰਘ ਦੀ ਕਮੇਟੀ ਬਣੀ ਸੀ, ਉਹਦੇ 'ਚ ਡੀਜੀਪੀ ਚੰਦਰ ਸ਼ੇਖਰ ਵੀ ਹੈ, ਵਿੰਨੀ ਮਹਾਜਨ, ਜਸਟਿਸ ਸਾਰੋਂ ਕੋਲ ਹੈ। ਅੱਜ ਤੱਕ ਲੋਕਲ ਐਡਮਿਨਿਸਟ੍ਰੇਸ਼ਨ ਨੇ, ਰੈਵਨਿਊ ਨੇ ਕਦੀ ਨਹੀਂ ਇਹਨੂੰ ਬਾਜਵੇ ਨੂੰ ਪੁੱਛਿਆ ਕਿ ਵੀ ਦੱਸ ਤੇਰੇ ਤੇਰੇ ਸਾਰੇ ਪ੍ਰੋਜੈਕਟ ਦੇ ਵਿੱਚ ਕਾਮਨ ਵਿਲੇਜ ਲੈਂਡ ਕਿੰਨੀ ਹੈ। ਇਹਦੇ 'ਚ ਵਾਕਫ ਬੋਰਡ ਦੀ ਜ਼ਮੀਨ ਬੜੀ ਹੈ ਜੀ, ਮੇਰੇ ਕੋਲ ਡਾਕੂਮੈਂਟ ਪਏ ਹੈ, ਉੱਥੇ ਨੇ ਪਾਰਕ ਬਣਾ ਤੇ।
ਇੱਕ ਇਹ ਦੱਸੋ, ਜਿਹੜੇ ਤੁਸੀਂ ਕਹਿ ਰਹੇ ਹੋ ਜਿਹੜੀਆਂ ਹਾਈ ਵੋਲਟੇਜ ਤਾਰਾਂ ਲੰਘਦੀਆਂ ਨੇ, ਉਹਦੇ ਕਾਰਨ ਵੀ ਕੁਝ ਡੈਥਾਂ ਹੋਈਆਂ ਨੇ, ਕੁਝ ਮਰਿਆ, ਉਹ ਕੀ ਮਾਮਲਾ?
ਹਾਂਜੀ, ਦੇਖੋ ਜੀ, ਐਵੇਂ ਅੱਜ ਤੋਂ ਤਿੰਨ ਸਾਲ ਪਹਿਲੇ ਉੱਥੇ ਇਹਨੇ ਇੱਕ ਫਲੈਟ ਬਣਾਇਆ ਸੀਗਾ ਜਿੱਥੋਂ ਨਿਕਲ ਰਹੀ ਹੈ ਰੋਡ। ਉਹ ਕੁੜੀ ਹਲੇ ਬਣਾ ਰਹੀ ਸੀ, ਉਹਨੇ ਤੌਲੀਆ ਪਾਇਆ ਔਰ ਮੈਨੂੰ ਯਾਦ ਨਹੀਂ ਉਹ ਕੁੜੀ ਦਾ ਨਾਮ, ਬੜਾ ਆਇਆ ਸੀਗਾ। ਉਹ ਤਾਰ ਉਹਨੇ ਖਿੱਚ ਲਿਆ ਉਹਨੂੰ ਉੱਤੋਂ, ਉਹ ਤਾਂ ਬਾਈ ਚਾਂਸ ਲੱਕੀਲੀ ਉਹ ਉਹਦਾ ਕੋਈ ਲੱਕੜ ਤੇ ਹੱਥ ਪੈ ਗਿਆ, ਗਿਰ ਗਿਆ। ਅਖਬਾਰ 'ਚ ਬਹੁਤ ਆਇਆ ਸੀਗਾ। ਔਰ ਗਮਾਡਾ ਦੇ ਆਫੀਸਰਸ ਤਾਂ ਮੈਂ ਕਹਿੰਦਾ shame on you guys, shame on you. ਤੁਸੀਂ ਕਿੰਨਾ ਕੁ ਤੁਹਾਨੂੰ ਪੈਸੇ ਦੀ ਲੋੜ ਹੈ ਯਾਰ, ਤੁਸੀਂ ਲੋਕਾਂ ਦੇ ਨਾਲ, ਲੋਕਾਂ ਦੀ ਇੱਜ਼ਤਾਂ ਨਾਲ ਖੇਲਦੇ ਹੋ ਹੈਂ। ਆ ਹੁਣ ਇਹ ਜਿਹੜਾ ਗੁਰਪ੍ਰੀਤ ਬੈਠਿਆ, ਮੈਨੂੰ ਕੱਲ੍ਹ ਹੀ ਕਿਸੇ ਨੇ ਪਤਾ ਲੱਗਿਆ, ਹਾਲੇ ਇਨਫੋਰਮੇਸ਼ਨ ਨਹੀਂ ਹੈ ਕਿ ਇਹਨੂੰ ਹੋਮਲੈਂਡ ਹਾਈਟਸ ਦੇ ਪੰਜਵੇਂ ਫਲੋਰ ਤੇ ਫਲੈਟ ਹੈ ਔਰ ਉਹ ਬਾਜਵਾ ਡਿਵੈਲਪਰ ਨੇ ਦਵਾਇਆ and he owns considerable properties ਉੱਥੇ। ਔਰ ਹੁਣ ਪਿੱਛੇ ਦੇ ਈਡੀ ਦੀ ਰੇਡ ਹੋਇਆ ਸੀ ਇਨਕਮ ਟੈਕਸ ਦਾ, ਉਹ ਵੀ ਮੈਨੂੰ ਹਲੇ ਇਨਫੋਰਮੇਸ਼ਨ ਕਲੀਅਰ ਨਹੀਂ ਹੈ। ਮੈਨੂੰ ਇੰਨਾ ਕੁ ਪਤਾ ਲੱਗਿਆ ਕਿ ਦੋ ਸੌ ਐਸੇ ਬੰਦੇ ਹੈ ਜਿਹਨੂੰ ਬਾਜਵੇ ਨੇ, ਹਾਈ ਐਂਡ ਲੋਕ ਹੈ ਜਿਨ੍ਹਾਂ ਨੂੰ ਦੋ ਸੌ ਪਲਾਟ ਦਿੱਤੇ ਹੈ। ਉਹ ਜਿਸ ਦਿਨ ਮੈਨੂੰ ਲਿਸਟ ਹੱਥ ਮੇਰੇ ਲੱਗ ਗਈ, ਮੈਂ ਸਾਰੇ ਧੱਜੀਆਂ ਉਡਾ ਦਾਂਗਾ, ਚਾਹੇ ਉਹ ਕੋਈ ਵੀ ਬੰਦਾ ਹੋਏ।
ਪਰ ਇਨਸਾਫ ਲਈ ਫਿਰ ਕੀ ਕਰੋਗੇ? ਇਨਸਾਫ ਪੀੜਤ ਪਰਿਵਾਰ ਨੂੰ ਨਹੀਂ ਮਿਲਿਆ।
ਇਨਸਾਫ ਜੀ, ਮੈਂ ਤਾਂ ਇਹ ਮੇਰੇ ਦੋਸਤ ਹੈ, ਮੇਰਾ ਫ- ਦੋਸਤ ਹੈ, ਇਹ ਮੇਰਾ ਭਤੀਜਾ ਹੀ ਹੈ ਇੱਕ ਤਰ੍ਹਾਂ ਦਾ। ਮੈਂ ਇਹਦੇ ਨਾਲ ਲੜੂੰਗਾ, ਚਾਹੇ ਉਹ ਮਰਾੜ ਹੋਏ, ਚਾਹੇ ਉਹ- ਉਹਦੇ ਉਹਦੇ ਫਾਦਰ ਸਾਹਿਬ ਹੋਣ, ਕੋਈ ਹੋਏ। ਮੈਂ ਅੱਜ ਨਹੀਂ ਕੱਲ੍ਹ ਨਹੀਂ, ਰੱਸਾ ਤਾਂ ਪਾ ਹੀ ਲੈਣਾ ਗਲੇ 'ਚ।
ਕਾਨੂੰਨੀ ਕਾਨੂੰਨੀ ਕਦਮ ਅਗਲਾ ਕੀ ਹੋਏਗਾ ਤੁਹਾਡਾ?
ਕਾਨੂੰਨੀ ਜੀ ਦੇਖੋ, ਗੱਲ ਐਵੇਂ ਹੈ, ਪਹਿਲੇ ਤਾਂ ਜਿਹੜਾ ਹੁਣ ਸਟਾਰਟ ਹੋਇਆ ਡਿਸਟ੍ਰਿਕਟ ਕੋਰਟ ਦੇ ਵਿੱਚ, ਖਰੜ ਦੇ ਵਿੱਚ ਚੱਲ ਰਿਹਾ ਕੇਸ, ਇਹਦੇ ਦਿਨ ਲੱਦ ਗਏ ਬਾਜਵੇ ਦੇ। ਇਸ ਤੋਂ ਬਾਅਦ I will engage a battery of lawyers, I will write to Chief Justice. ਮੈਨੂੰ ਚਾਹੇ ਪੀਆਈਐਲ ਪਾਣੀ ਪਏ, ਮੈਂ ਇੱਕ ਟ੍ਰਿਪਲ ਬੈਂਚ, ਮਾਈ ਲਾਰਡਸ਼ਿਪ ਨੂੰ, ਕ੍ਰਿਸ਼ਨ ਮੁਰਾਰੀ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਨਹੀਂ, ਹਜ਼ਾਰਾਂ ਲੋਕਾਂ ਨਾਲ ਬਾਜਵਾ ਡਿਵੈਲਪਰ ਨੇ ਠੱਗੀ ਕੀਤੀ ਹੈ। ਤੁਸੀਂ ਇੱਕ ਹਾਈ ਕਨਸਟੀਟਿਊਟਡ ਬੈਂਚ ਬਣਾਓ ਔਰ ਜਿਹੜੇ ਵੀ ਮੋਹਾਲੀ ਕੋਰਟ ਦੇ ਜੱਜ ਇਹਦੇ ਨਾਲ ਮਿਲੇ ਹੋਏ ਹੈ। ਔਰ ਮੈਨੂੰ ਇੱਕ ਇਹ ਵੀ ਪਤਾ ਲੱਗਿਆ, ਇੱਕ ਰਵਿੰਦਰ ਕੌਂਡਲ ਹੈ, ਰਵਿੰਦਰ ਕੌਂਡਲ ਹੈ ਤੇ ਇੱਕ ਆਸ਼ਾ ਕੌਂਡਲ ਹੈ, ਇਹ ਦੋ ਜੱਜ ਡਿਸਮਿਸ ਹੋਏ ਸੀ। ਆਸ਼ਾ ਕੌਂਡਲ ਦੀ ਲਾਸਟ ਪੋਸਟਿੰਗ ਸੀਗੀ ਅਨੰਦਪੁਰ ਸਾਹਿਬ ਤੇ ਇਹਦਾ ਹਸਬੈਂਡ ਵੀ ਸੀਗਾ ਹੂੰ ਉਹ ਦੋਨੋਂ ਇਹਦੇ ਲੀਗਲ ਐਡਵਾਈਜ਼ਰ ਬਣੇ ਆ। ਔਰ ਮੈਂ ਇੱਕ ਡਿਕੋਏ ਕਸਟਮਰ ਬਣ ਕੇ ਗਿਆ ਸੀ, ਪੂਰਾ ਇਹਨਾਂ ਨੂੰ ਬਾਜਵਾ ਡਿਵੈਲਪਰ ਦੇ ਉੱਪਰ ਟੌਪ ਫਲੋਰ ਤੇ ਉਹਨਾਂ ਨੂੰ ਪੂਰਾ ਕਮਰਾ ਦਿੱਤਾ ਹੈ। ਔਰ ਤੁਸੀਂ ਆਸ਼ਾ ਕੌਂਡਲ ਤੇ ਰਵਿੰਦਰ ਕੌਂਡਲ ਦਾ ਘਰ ਜਾ ਕੇ ਦੇਖੋ, ਤੁਸੀਂ ਹੈਰਾਨ ਹੋ ਜਾਓਗੇ। ਬਾਜਵਾ ਡਿਵੈਲਪਰ ਨੇ ਜਿਹੜਾ ਘਰ ਬਣਾਇਆ ਹੈ, ਮੇਰੇ ਕੋਲ ਫੋਟੋਆਂ ਵੀ ਖਿੱਚੀਆਂ ਹੋਈਆਂ। ਔਰ ਉਹਦੇ ਘਰ ਦੇ ਬਾਹਰ ਪਹਿਲੀ ਗੱਲ ਤਾਂ ਬੈਰੀਕੇਡ ਕਿਸ ਚੀਜ਼ ਦੇ ਹੈ? ਜਿਹੜੇ ਬੰਦੇ ਜੱਜ ਡਿਸਮਿਸ ਹੋਏ ਆ, ਉਹਦੇ ਘਰ ਦੇ ਬਾਹਰ ਬੈਰੀਕੇਡ ਕਿਵੇਂ ਵੀ? How security is there? ਇਹਦਾ ਮਤਲਬ ਕੀ ਹੈ ਕਿ ਜੁਡੀਸ਼ਰੀ ਦਾ ਤੇ ਬਿਲਡਰ ਦਾ ਨੈਕਸਸ ਹੈ। ਨਹੀਂ ਤਾਂ ਬਾਜਵਾ ਸਾਹਿਬ, ਇੰਨੀ ਆਸਾਨੀ ਨਾਲ ਤੁਸੀਂ ਨਹੀਂ ਨਿਕਲ ਸਕਦੇ। ਇੱਕ ਅਬੈਟਮੈਂਟ ਟੂ ਸੁਸਾਈਡ the case, ਜੱਜ ਦੇ ਸਾਹਮਣੇ ਸੁਸਾਈਡ, ਬੰਦੇ ਨੇ ਬੰਦੇ ਨੇ ਜ਼ਹਿਰ ਖਾਧਾ ਹੋਏ, ਉਹ ਜੱਜ ਭੱਜੇ।
ਸੁਸਾਈਡ ਨੋਟ 'ਚ ਬਾਜਵਾ ਦਾ ਪੂਰਾ ਨਾਂ ਲਿਖਿਆ ਹੋਇਆ ਤੇ ਪਰਚਾ ਦਰਜ ਹੋ ਗਿਆ ਸੀਗਾ?
ਹੈਗਾ ਪੂਰਾ ਪੂਰਾ ਹੈ ਜੀ, ਪੂਰਾ ਨਾ ਦਰਜ ਹੋ ਗਿਆ ਸੀ।
ਪਰਚਾ।
ਇਹ ਆਪਣੇ ਸਾਡੇ ਮਰਾੜ ਸਾਹਿਬ ਨੇ, ਪਤਾ ਨਹੀਂ, ਮੈਂ ਤਾਂ I know his family so long, ਇਹਨਾਂ ਨੇ ਆਪਣੀ ਅੰਤਰਾਤਮਾ ਵੀ ਵੇਚਤੀ ਵੀ ਤੁਸੀਂ ਤੁਹਾਡਾ ਇੱਕ ਪਰਿਵਾਰ। ਹੁਣ ਬ- ਮਰਾੜ ਸਾਹਿਬ, ਮੈਨੂੰ ਨਾ ਪੁੱਛੋ, ਕੋਈ ਲੋੜ ਨਹੀਂ ਹੁੰਦੀ। You know me better than yourself, ਠੀਕ ਹੈ ਨਾ? ਜਿਹੜੇ ਜਿਸ ਫੈਮਿਲੀ ਚੋਂ ਤੁਸੀਂ, ਮੈਂ ਉਸੇ ਫੈਮਿਲੀ 'ਚ ਘੁੰਮਦਾ, ਠੀਕ ਹੈ? ਮੈਨੂੰ ਚੰਗਾ ਨਹੀਂ ਲੱਗਦਾ ਕਿ ਤੁਹਾਡੇ ਸਾਹਮਣੇ ਥੋੜੀ ਮੈਂ ਮੂੰਹ ਤੇ ਬੇਇੱਜ਼ਤੀ ਕਰਾਂ, ਲੇਕਿਨ ਜੋ ਤੁਸੀਂ ਕੀਤਾ, ਬਹੁਤ ਵੱਡਾ ਗੁਨਾਹ ਕੀਤਾ।
ਚਲੋ ਠੀਕ ਹੈ।
ਇਸ ਮਾਮਲੇ ਬਾਰੇ ਸਨੀ ਇਨਕਲੇਵ ਦੇ ਮਾਲਕ ਜਰਨੈਲ ਸਿੰਘ ਬਾਜਵਾ ਦਾ ਜਦੋਂ ਫੋਨ ਤੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਸੀ, ਉਹ ਵੀ ਸੁਣੋ।
ਉਲਟ ਲਿਖ ਲਿਆ ਵੀ ਇਹਨਾਂ ਨੇ, ਇਹ ਕੱਟ ਲਿਆ ਦੁਬਾਰਾ।
ਅੱਛਾ ਜੀ।
ਹਾਂਜੀ। ਇਹਨਾਂ ਨੇ ਇਹਨਾਂ ਨੇ ਨਾ ਜੀ ਉੱਨੀ ਬੰਦਿਆਂ
ਨਹੀਂ, ਉਹਦੇ ਵਿੱਚ ਤੁਹਾਡਾ ਵੀ ਨਾਂ ਸੀ?
ਉਹਦੇ 'ਚ ਮੇਰਾ ਵੀ ਨਾਮ ਪਾ ਲਿਆ।
ਅੱਛਾ ਜੀ।
ਮੇਰੇ ਮੇਰੇ ਇਹਨਾਂ ਨੇ ਤੇਰਾਂ ਲੱਖ ਰੁਪਏ ਦੇਣੇ ਸੀ, ਠੀਕ ਹੈ।
ਅੱਛਾ ਜੀ।
ਮੈਂ ਐ ਨਹੀਂ ਕਹਿੰਦਾ ਵੀ ਮੇਰੇ ਅੱਸੀ ਦੇਣੇ ਸੀ ਜਾਂ ਕੁਝ ਵੀ।
ਅੱਛਾ ਜੀ।
ਮੈਂ ਮੇਰੇ ਇਹਨਾਂ ਨੇ ਤੇਰਾਂ ਲੱਖ ਰੁਪਏ ਦੇਣੇ ਸੀ, ਹੋਰ ਬੰਦਿਆਂ ਨੇ ਵੀ ਇਹਨੇ ਬਹੁਤ ਪੈਸੇ ਦੇਣੇ ਸੀ।
ਅੱਛਾ ਜੀ।
ਉਹਨਾਂ ਸਾਰਿਆਂ ਦੇ ਕਰਜ਼ਾਈ ਹੋਣ ਕਰਕੇ ਇਹਨੇ ਕੰਮ ਬਿਜ਼ਨਸ ਚੱਲਿਆ, ਸਾਡਾ ਡਿਪਰੈਸ਼ਨ 'ਚ ਜਾ ਰਿਹਾ ਸੀ। ਇਹਨੇ ਨਾ ਹੀ ਮੈਨੂੰ, ਮੈਂ ਕਦੀ ਮੰਗੇ ਵੀ ਨਹੀਂ ਪੈਸੇ, ਨਾ ਆਪਾਂ ਨੂੰ ਲੋੜ ਹੀ ਪਈ, ਮੈਂ ਇਹਨੂੰ ਕਿਹਾ ਵੀ ਨਹੀਂ ਕਦੀ, ਠੀਕ ਹੈ।
ਅੱਛਾ ਜੀ। ਅੱਛਾ ਜੀ।
ਇਹਨਾਂ ਨੇ ਕੀ ਕੀਤਾ, ਇਹ ਅਸਲ ਵਿੱਚ ਸਾਡਾ ਕੰਮ ਕਰਦੇ ਸੀ ਸਾਰੇ, ਸਾਡਾ ਕੰਮ ਕਰਦੇ ਸਾਲਾ ਚੋਰੀ, ਦਸ ਗੱਡੀਆਂ ਲਿਆਉਣੇ, ਵੀਹ ਲਿਖ ਦੇਣੀਆਂ।
ਅੱਛਾ ਜੀ।
ਮੈਂ ਇਹਨਾਂ ਨੂੰ ਆਪਣੇ ਕੋਲ ਹਟਾਤਾ ਸੀ, ਬਾਅਦ ਚ ਇਹਨੂੰ ਕਿਸੇ ਨੇ ਕੰਮ ਨਹੀਂ ਦਿੱਤਾ।
ਅੱਛਾ ਜੀ।
ਇਹ ਸਾਲੇ ਉਸ ਚੱਕਰ ਦੇ ਵਿੱਚ ਇਹਨਾਂ ਨੇ ਕੀਤਾ ਤਾਂ ਸੀ ਡਰਾਉਣ ਵਾਸਤੇ, ਇਹ ਉਸ ਸਮੇਂ ਦੀ ਡੈਥ ਹੋ ਗਈ।
ਅੱਛਾ। ਅੱਛਾ।
ਚਲੋ ਇਹਨਾਂ ਵੀ ਇਹਨਾਂ ਬੰਦਿਆਂ ਨੂੰ ਵੀ ਦੇਖੋ ਪਿੱਛੇ ਹਟ ਜਾਣਗੇ।
ਅੱਛਾ। ਅੱਛਾ ਜੀ।
ਹੁਣ ਹੁਣ ਇਹਨਾਂ ਨੇ ਸਾਡੇ ਤੋਂ ਬਲੈਕਮੇਲਿੰਗ ਕਰ ਕਰਕੇ ਦੋ ਤਿੰਨ ਵਾਰ ਇਹਨਾਂ ਨੇ ਪਲਾਟ ਲੈ ਲਏ, ਸਾਰੀਆਂ ਰਜਿਸਟਰੀਆਂ ਕਰਾਈ, ਜਿਹਨੂੰ ਜਿਹਨੂੰ ਵੇਚੇ ਨੇ ਸਾਡੇ ਕੋਲ ਪੂਰਾ ਰਿਕਾਰਡ ਹੈ, ਠੀਕ ਹੈ।
ਅੱਛਾ। ਅੱਛਾ ਜੀ।
ਸਾਡੇ ਕੋਲ ਪੂਰਾ ਰਿਕਾਰਡ ਹੈ ਜਿਹਨੂੰ ਜਿਹਨੂੰ ਇਹਨਾਂ ਨੇ ਵੇਚੇ ਨੇ।
ਠੀਕ। ਹੂੰ ਹੂੰ।
ਦੋ ਸ਼ੋਰੂਮਾਂ ਦੀਆਂ ਰਜਿਸਟਰੀਆਂ ਕਰਾਈਆਂ, ਉਹ ਪਟਿਆਲਾ ਰੋਪੜ ਦੇ ਬੰਦਾ ਲਾਲ ਕਿਤਾਬ ਦਾ ਕੰਮ ਕਰਦਾ, ਜਿਹੜੀ ਕਾਲਜਰ ਹੈ, ਉਹ ਪੰਡਤ ਨੂੰ ਵੇਚੀਆਂ, ਠੀਕ ਹੈ।
ਠੀਕ ਹੈ। ਅੱਛਾ। ਅੱਛਾ। ਓਕੇ।
ਇਹਦੇ ਮੈਂ ਸਾਈਨ ਕਰਾਏ ਹੋਏ ਨੇ ਸਾਰੀ ਜਗ੍ਹਾ ਤੇ।
ਅੱਛਾ ਜੀ।
ਹੁਣ ਇੱਕ ਰੁਪਈਆ ਇਹਦਾ ਕੋਈ ਦਵਾਂਦਾ ਨਹੀਂ। ਦੋ ਵਾਰ ਇਹਨੇ ਵਿਡਰਾਅ ਪੈਸੇ ਲੈ ਕੇ ਵਿਡਰਾਅ ਕਰਕੇ ਕੇਸ ਉੱਤੇ ਉੱਥੋਂ ਆਪਣਾ ਹਾਈ ਕੋਰਟ ਤੋਂ, ਪਹਿਲਾਂ ਆਪਣੀ ਭੈਣ ਤੋਂ ਗਵਾਤਾ, ਫਿਰ ਇਹਦੇ ਦੂਜੇ ਭਰਾ ਤੋਂ ਗਵਾਤਾ, ਦੋ ਵਾਰੀ ਇਹਨਾਂ ਨੇ ਵਿਡਰਾਅ ਕਰਿਆ, ਠੀਕ।
ਅੱਛਾ। ਅੱਛਾ। ਅੱਛਾ ਜੀ।
ਇਹ ਵਾਰੀ ਵਾਰੀ ਸਾਰਾ ਟੱਬਰ ਕੇਸ ਪਾ
ਨਹੀਂ, ਪਰ ਇਹ ਫਿਰ ਐਂ ਕਦੋਂ ਕਹਿੰਦੇ ਵੀ ਅੱਸੀ ਲੱਖ ਇੱਕ ਲੈਣਾ, ਪੈਂਤੀ ਲੱਖ ਦੀ ਸਾਡੀ ਮਸ਼ੀਨ ਕੰਡਮ ਕਰਤੀ।
ਉਹ ਨਹੀਂ, ਕੋਈ ਇੱਕ ਰੁਪਈਆ ਲੈਣ ਲੈਣ ਵਾਲੀ ਕੋਈ ਹੈ ਨਹੀਂ। ਮਸ਼ੀਨ ਇਹਨੇ ਲੈ ਗਏ ਨੇ, ਮਸ਼ੀਨ ਇਹਨਾਂ ਨੇ ਮਸ਼ੀਨ ਜਿਹੜੀ ਸੀ ਨਾ,
ਹੂੰ। ਨਹੀਂ, ਪਰ ਫਿਰ ਤੁਸੀਂ ਉਹ ਦੋ ਵਾਰ ਸਮਝੌਤਾ ਕਿਉਂ ਕੀਤਾ ਜਦੋਂ ਵੀ ਅਹ, ਵੀ ਪੈਸੇ ਦੇ ਦਾਂਗੇ ਇੱਕ ਕਰੋੜ ਰੁਪਈਆ, ਜਦੋਂ ਕੋਈ ਗੱਲ ਹੈ ਨਹੀਂ?
ਮੈਂ ਭਾਈ ਮੈਂ ਤਾਂ ਤਾਂ ਦਾ ਮੈਂ ਤਾਂ ਤਾਂ ਇਹ ਕੀਤਾ ਸੀ ਕਿ ਹਰ ਟਾਈਮ ਇਹ ਮੇਰੇ ਮਗਰ ਮੈਨੂੰ ਇਹ ਕਰਦੇ ਰਹਿੰਦੇ ਸੀਗੇ ਵੀ ਭਾਈ ਅਸੀਂ ਤਾਂ ਇਹ ਵਿਡਰਾਅ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਤੁਸੀਂ ਬਿਜ਼ਨਸਮੈਨ ਬੰਦੇ ਆ, ਬਲੈਕਮੇਲਿੰਗ ਹਰੇਕ ਵਾਰੀ ਕਰਦੇ ਨੇ ਇਹ, ਠੀਕ ਹੈ।
ਅੱਛਾ।
ਫਿਰ ਇਹ ਜਾ ਕੇ ਇਹਨਾਂ ਨੂੰ ਐ ਹੁੰਦਾ ਵੀ ਮੈਂ ਅਸੀਂ ਨਵੀਂ ਜਗ੍ਹਾ ਪਾ ਦਈਏ, ਸਾਨੂੰ ਪੈਸੇ ਮਿਲ ਜਾਣ। ਹੁਣ ਇਹ ਹੈ ਵੀ ਅਸੀਂ ਇਹਦਾ ਇੱਕ ਰੁਪਈਆ ਕੋਈ ਦੇਣਦਾਰ ਨਹੀਂ, ਠੀਕ ਹੈ।
ਅੱਛਾ। ਠੀਕ।
ਸਾਡੇ ਕੋਲ ਸਾਰਾ ਰਿਕਾਰਡ ਹੈ, ਇਹਨਾਂ ਸਾਰੇ ਟੱਬਰ ਦੇ ਐਫੀਡੈਵਿਟ ਨੇ ਵੀ ਕੋਈ ਸਾਡਾ ਲੈਣ
ਪਰ ਚੈੱਕ ਚੁੱਕ ਜਿਹੜੇ ਬਾਉਂਸ ਹੋ ਗਏ, ਜੇ ਚੈੱਕ ਦਿੱਤੇ ਏਟੀਐਮ ਵਿੱਚ?
ਨਾ ਕੋਈ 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 ਚੈੱਕ ਨਹੀਂ ਜੀ। ਚੈੱਕ ਦੇ ਸਟਾਪ ਦੋ ਕਰਾਏ ਹੋਏ ਨੇ ਅਸੀਂ, ਜਿਹੜੇ ਹੈਗੇ ਨੇ ਦੋ ਸਟਾਪ ਕਰਾਏ ਹੋਏ ਨੇ, ਉਹ ਵੀ ਇਹ ਉਹਦੇ ਅਗੇਂਸਟ ਕੈਸ਼ ਲੈ ਗਿਆ ਸੀਗਾ ਜੀ, ਠੀਕ ਹੈ।
ਅੱਛਾ। ਹੂੰ,
ਇਹਨੇ ਜਾਣ ਕੇ ਸਾਡੇ ਉਹਦੇ ਇਹ ਕਹਿੰਦਾ ਜੀ ਦੋ ਦਿਨ ਬਾਅਦ ਆਊਗਾ, ਬਾਅਦ ਦੇ ਵਿੱਚ ਇਹਨੇ ਉਹ ਚੈੱਕ ਮੋੜੇ ਨਹੀਂ ਢਾਈ ਢਾਈ ਲੱਖ ਦੇ ਕੋਈ।
ਅੱਛਾ। ਅੱਛਾ।
ਹਾਂਜੀ,
ਓਕੇ, ਮਤਲਬ ਪੰਦਰਾਂ ਲੱਖ ਤਾਂ ਤੁਸੀਂ ਦੇਤਾ ਸੀ।
ਹਾਂ, ਸਾਰਾ ਇੱਕ ਰੁਪਈਆ ਨਹੀਂ ਅਸੀਂ ਇਹਦਾ ਦੇਣਾ ਜੀ, ਠੀਕ ਹੈ ਜੀ।
ਅੱਛਾ ਜੀ।
ਹਾਂਜੀ, ਇਹਨੂੰ ਕਹਿੰਦੇ ਜੇ ਕਿਸੇ ਕਿਸੇ ਵੀ ਗੁਰਪੀਰ ਨੂੰ ਮੰਨਦਾ ਉੱਥੇ ਜਾ ਕੇ ਚੜ੍ਹ ਵੀ ਸਾਰੀ ਚੀਜ਼ਾਂ ਲੈ ਗਿਆ। ਹੁਣ ਇਹਨਾਂ ਨੇ ਇਹ ਹੈ ਵੀ ਇਹਨਾਂ ਦਾ ਇਹ ਬਣਿਆ ਹੋਇਆ ਵੀ ਸਾਰੀ ਉਮਰ ਸਾਡਾ ਕਮਾਈ ਦਾ ਸਾਧਨ ਬਣਿਆ ਰਹੇ।
ਅੱਛਾ।
ਇਹਨਾਂ ਦੋ ਵਾਰ ਕੋਰਟ 'ਚ ਵੀ ਬਿਆਨ ਦੇ ਦਿੱਤੇ ਪਹਿਲਾਂ ਵੀ ਇਹ ਸਾਡਾ ਕੋਈ ਲੈਣ ਦੇਣ ਨਹੀਂ, ਮੇਰਾ ਫਾਦਰ ਡਿਪਰੈਸ਼ਨ ਨਾਲ ਡੈਥ ਹੋਈ ਹੈ।
ਅੱਛਾ। ਅੱਛਾ ਜੀ।
ਤੇ ਤੀਜੀ ਵਾਰ ਕੋਰਟ ਨੇ ਹੁਣ ਬੁਲਾਇਆ, ਹੁਣ ਇਹ ਜਾ ਕੇ ਮੁੱਕਰ ਗਿਆ, ਠੀਕ
ਓਕੇ।
ਤੇ ਇੱਕ ਨਾਲ ਇਹਨਾਂ ਦੇ ਪ੍ਰਦੀਪ ਸ਼ਰਮਾ ਸੀਗਾ, ਉਹਨੇ ਇਹ ਦੋਸ਼ ਲਾਏ ਪ੍ਰਦੀਪ ਸ਼ਰਮਾ ਨੇ, ਉਹ ਕਹਿੰਦੇ ਵੀ ਜਿਹੜੀ ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਵੀ ਦੱਬੀਆਂ ਹੋਈਆਂ ਨੇ, ਕੁਛ ਵਕਫ ਬੋਰਡ ਦੀ ਜ਼ਮੀਨ ਦੱਬੀ ਹੋਈ ਹੈ, ਉਹ ਨਕਸ਼ਾ ਵਗੈਰਾ ਵੀ ਦਿਖਾ ਰਹੇ ਸੀ ਮੀਡੀਆ ਨੂੰ।
ਤੇ ਸਾਰੇ ਤਾਂ ਗੱਲ ਸੁਣੋ ਜੀ, ਵਕਫ ਬੋਰਡ ਦੀ ਜ਼ਮੀਨ ਤੁਹਾਨੂੰ ਪਤਾ ਲੀਜ਼ ਤੇ ਮਿਲਦੀ ਹੈ ਜੀ।
ਹਾਂਜੀ ਬਿਲਕੁਲ।
ਲੀਜ਼ ਤੇ ਲੈ ਕੇ ਸਕੂਲ ਬਣਾਏ ਹੋਏ ਆ, ਇੱਕ ਮਸਜਿਦ ਬਣਾਇਆ, ਹਰ ਮਹੀਨੇ ਅਸੀਂ ਦੋ ਲੱਖ ਰੁਪਈਆ ਲੀਜ਼ ਭਰਦੇ ਹਾਂ ਜੀ ਉਹਦੀ, ਠੀਕ ਹੈ ਜੀ।
ਅੱਛਾ ਅੱਛਾ ਜੀ।
ਮੇਰੇ ਕੋਲ ਰਸੀਦਾਂ ਨੇ ਜੀ ਸਾਰੀਆਂ ਜੀ।
ਤੇ ਕੋਈ ਪੰਚਾਇਤੀ ਜ਼ਮੀਨ ਵਾਲਾ ਕੋਈ ਮੈਟਰ ਜਿਹੜਾ ਕਹਿ ਰਹੇ ਸੀ ਜਿਵੇਂ?
ਪੰਚਾਇਤੀ ਜ਼ਮੀਨ ਦਾ ਇੱਕ ਰੁਪਈਏ ਦੇ ਸਾਰੀ ਖਾਲੀ ਪਈ ਹੈ ਜੀ ਮੌਕੇ ਤੇ, ਅਸੀਂ ਕਿਸੇ ਦੀ ਕੋਈ ਜ਼ਮੀਨ ਨਹੀਂ ਦੱਬੀ, ਠੀਕ ਹੈ, ਨਾ ਕੋਈ ਉਦਾਂ ਦੀ ਇਸ ਤਰ੍ਹਾਂ ਹੀ ਮਤਲਬ ਉਹ ਤਾਂ ਬੰਦੇ ਨੂੰ ਉਹ ਉਹ
ਅੱਛਾ ਅੱਛਾ। ਤੇ ਪ੍ਰਦੀਪ ਸ਼ਰਮੇ ਦਾ ਤਾਂ ਨਹੀਂ ਕੋਈ ਤੁਹਾਡੇ ਨਾਲ ਹੋਈ ਕੋਈ ਕੋਈ ਦੂਸਰੇ ਦਾ?
ਸਾਡਾ ਨਾਲ ਕੋਈ ਲੈਣ ਦੇਣ ਨਹੀਂ ਜੀ ਕੋਈ।
ਅੱਛਾ, ਇਹ ਇਹ ਨਾਲ ਸੀ ਨਾ ਉਹਨਾਂ ਦੇ ਬੰਦਿਆਂ ਦੇ।
ਇਹਦਾ ਵੈਸੇ ਹੀ ਉਹ ਕਰ ਰਹੇ ਸੀ।
ਅੱਛਾ,
ਤੁਸੀਂ ਭਾਜੀ ਇੱਕ ਗੱਲ ਸੁਣੋ, ਮੈਂ ਮਿਲ ਸਕਦਾ ਇਹਦਾ ਪੱਖਪਾਤ ਜਿਹੜਾ ਪੂਰਾ ਅਹ ਇਹਦਾ ਕਰਿਓ, ਠੀਕ ਹੈ।
ਅੱਛਾ।
ਅੱਵਲ ਤਾਂ ਇਹਨੂੰ ਜੇ ਨਹੀਂ ਲੱਗਦਾ ਤਾਂ ਇਹ ਲਾਓ, ਇਹਨੇ ਭੈਣ ਦੇ ਝੂਠੇ ਬੰਦੇ ਨੇ, ਆਪਾਂ ਕੰਮਾਂ ਵਾਲੇ ਬੰਦੇ ਆ। ਤੁਸੀਂ ਮੈਨੂੰ ਪਹਿਲੀ ਵਾਰੀ ਮਿਲੇ ਹੋ, ਠੀਕ ਹੈ। ਇਹ ਸਾਲੇ ਜਾਣ ਬੁੱਝ ਕੇ ਪਰੇਸ਼ਾਨ ਕਰਦਾ ਕੰਮ।
ਨਹੀਂ ਚਲੋ, ਸਾਡਾ ਤਾਂ ਐ ਨਾ ਕਈ ਵਾਰੀ ਪੁੱਛਣਾ ਹੁੰਦਾ ਵੀ ਫਿਰ ਉਹ ਉਹ- ਉਵੇਂ ਦਾ ਪੱਖ ਫਿਰ ਲਾ ਲਾ ਦਈਦਾ ਵੀ ਉਹਨਾਂ ਦਾ ਇਹ ਕਹਿਣਾ, ਅਸੀਂ ਤਾਂ ਕੋਈ ਇਹ ਨਹੀਂ ਵੀ ਧਿਰ ਬਣੀ ਹੈ ਨਾ ਇਹ ਵੀ ਚਲੋ ਸਾਡੀ ਤਾਂ ਟਰਾਈ ਹੁੰਦੀ ਆ ਵੀ ਦੋਨੇ ਪੱਖ ਜਾਣ, ਬਾਕੀ ਬਾਅਦ ਦੀ ਗੱਲ ਹੈ ਨਾ।
ਹਾਂ ਹਾਂ, ਨਹੀਂ ਬਾਕੀ ਚਲੋ ਜੇ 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 ਨਹੀਂ ਹੋ ਸਕਦਾ ਤਾਂ ਚਲੋ ਤਾਂ ਵੀ ਠੀਕ ਹੈ ਯਾਰ ਆਪਣਾ।
ਹਮ, ਨਹੀਂ ਚਲੋ ਉਹ ਤਾਂ ਚਲੋ ਇਹ ਸਾਰੇ ਪ੍ਰੈਸ ਵਾਲੇ ਬੁਲਾਏ ਸੀ ਨਾ ਜੀ, ਖਬਰ ਤਾਂ ਲਾਉਣੀ ਪੈਂਦੀ ਪਰ।
ਹਾਂ ਹਾਂ ਹਾਂ।
ਕਰਮ ਸਿੰਘ ਨੇ ਜੋ ਸੁਸਾਈਡ ਕੀਤਾ ਸੀ, ਸਾਰੇ ਮਾਮਲੇ ਨੂੰ ਦੱਸਿਆ। ਇਹਨਾਂ ਦਾ ਇਹ ਕਹਿਣਾ ਕਿ ਜੋ ਵੱਡੇ ਬਿਲਡਰ ਨੇ ਉਹ ਅਫਸਰਸ਼ਾਹੀ ਨਾਲ ਮਿਲ ਕੇ ਤੇ ਪੁਲਿਸ ਅਫਸਰਾਂ ਨਾਲ ਮਿਲ ਕੇ ਆਮ ਲੋਕਾਂ ਨੂੰ ਤੰਗ ਕਰਦੇ ਨੇ, ਜਿਸ ਕਾਰਨ ਲੋਕੀ ਮੌਤ ਨੂੰ ਗਲੇ ਲਗਾਉਂਦੇ ਨੇ। ਵੇਖਣਾ ਇਹ ਹੋਵੇਗਾ ਕਿ ਸਾਡਾ ਨਿਆਂ ਪ੍ਰਬੰਧ ਤੇ ਪੰਜਾਬ ਸਰਕਾਰ ਪੀੜਤ ਧਿਰ ਨੂੰ ਕਿਸ ਤਰ੍ਹਾਂ ਇਨਸਾਫ ਦੇਵੇਗੀ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।